ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਅਮਰੀਕਾ ਤੋਂ, ਜਿੱਥੇ ਕਈ ਮਹੀਨਿਆਂ ਦੀ ਜਾਂਚ ਤੋਂ ਬਾਅਦ ਅਮਰੀਕੀ ਅਧਿਕਾਰੀਆਂ ਨੇ ਇੱਕ ਅੰਤਰਰਾਸ਼ਟਰੀ ਕਾਰਗੋ ਧੋਖਾਧੜੀ ਗਿਰੋਹ ਦਾ ਪਰਦਾਫਾਸ਼ ਕਰਦਿਆਂ 12 ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗਿਰੋਹ ਆਪਣੇ ਆਪ ਨੂੰ ਸਿੰਘ ਆਰਗੇਨਾਈਜੇਸ਼ਨ ਕਹਿੰਦਾ ਸੀ ਅਤੇ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਨੂੰ ਬੇਸ ਬਣਾ ਕੇ ਕਰੋੜਾਂ ਡਾਲਰ ਦਾ ਟਰਾਂਸਪੋਰਟ ਫਰਾਡ ਕਰ ਰਿਹਾ ਸੀ। ਗ੍ਰਿਫਤਾਰ ਕੀਤੇ ਗਏ ਮੈਂਬਰਾਂ ਵਿੱਚ ਪਰਮਵੀਰ ਸਿੰਘ, ਹਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਧ ਸਿੰਘ, ਗੁਰਨੇਕ ਸਿੰਘ ਚੌਹਾਨ, ਵਿਕਰਮਜੀਤ ਸਿੰਘ, ਨਾਰਾਇਣ ਸਿੰਘ, ਵਿਕਰਮਜੀਤ ਸਿੰਘ, ਹਿੰਮਤ ਸਿੰਘ ਖਾਲਸਾ ਅਤੇ ਐਲਗਰ ਹਰਨਾਂਡੇਜ਼ ਦੇ ਨਾਮ ਸ਼ਾਮਿਲ ਨੇ। ਅਮਰੀਕੀ ਜਾਂਚ ਏਜੰਸੀ ਅਨੁਸਾਰ ਇਹ ਗਿਰੋਹ ਉੱਚ ਕੀਮਤ ਵਾਲਾ ਕਾਰਗੋ, ਜਿਵੇਂ ਇਲੈਕਟ੍ਰੋਨਿਕਸ ਅਤੇ ਬ੍ਰਾਂਡਡ ਕੱਪੜੇ, ਨਕਲੀ ਟਰਾਂਸਪੋਰਟ ਕੰਪਨੀਆਂ ਦੇ ਨਾਂ ਉੱਤੇ ਲਿਫਟ ਕਰਦਾ ਸੀ। ਸਿਸਟਮ ਬਹੁਤ ਸਾਦਾ ਪਰ ਖਤਰਨਾਕ ਸੀ। ਇਹ ਲੋਕ ਨਕਲੀ ਡੌਟ ਅਤੇ ਐਮਸੀ ਨੰਬਰਾਂ ਨਾਲ ਟਰਾਂਸਪੋਰਟ ਕੰਪਨੀਆਂ ਰਜਿਸਟਰ ਕਰਦੇ, ਟਰੱਕਾਂ ਰਾਹੀਂ ਕਾਰਗੋ ਲਿਫਟ ਕਰਦੇ, ਪਰ ਮੰਜ਼ਿਲ ਉੱਤੇ ਡਿਲੀਵਰੀ ਕਰਨ ਦੀ ਬਜਾਏ ਸਾਰਾ ਸਮਾਨ ਕਾਲੇ ਬਾਜ਼ਾਰ ਦੇ ਵਿੱਚ ਵੇਚ ਦਿੰਦੇ। ਜਾਂਚ ਦੇ ਅਨੁਸਾਰ ਇਹ fraud multi million dollar scale ਤੱਕ ਪਹੁੰਚ ਚੁੱਕਿਆ ਸੀ। ਫੈਡਰਲ ਏਜੰਸੀਆਂ ਨੇ ਕਿਹਾ ਹੈ ਕਿ ਜਾਂਚ ਹਾਲੇ ਵੀ ਜਾਰੀ ਹੈ ਅਤੇ ਸੰਭਾਵਨਾ ਹੈ ਕਿ ਇਸ ਗਰੋਹ ਦੇ ਹੋਰ ਲੋਕ ਵੀ ਜਲਦ ਹੀ ਕਾਬੂ ਆ ਸਕਦੇ ਨੇ। ਅਮਰੀਕਾ ਵਿੱਚ ਪੰਜਾਬੀ ਕਮਿਊਨਿਟੀ ਲਈ ਇਹ ਮਾਮਲਾ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹ ਗਿਰੋਹ ਕਾਫੀ ਸਮੇਂ ਤੋਂ ਟਰਾਂਸਪੋਰਟ ਇੰਡਸਟਰੀ ਨੂੰ ਵੀ ਆਪਣਾ ਨਿਸ਼ਾਨਾ ਬਣਾ ਰਿਹਾ ਸੀ। ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਅਮਰੀਕਾ ਤੋਂ, ਜਿੱਥੇ ਕਈ ਮਹੀਨਿਆਂ ਦੀ ਜਾਂਚ ਤੋਂ ਬਾਅਦ ਅਮਰੀਕੀ ਅਧਿਕਾਰੀਆਂ ਨੇ ਇੱਕ ਅੰਤਰਰਾਸ਼ਟਰੀ ਕਾਰਗੋ ਧੋਖਾਧੜੀ ਗਿਰੋਹ ਦਾ ਪਰਦਾਫਾਸ਼ ਕਰਦਿਆਂ 12 ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗਿਰੋਹ ਆਪਣੇ ਆਪ ਨੂੰ ਸਿੰਘ ਆਰਗੇਨਾਈਜੇਸ਼ਨ ਕਹਿੰਦਾ ਸੀ ਅਤੇ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਨੂੰ ਬੇਸ ਬਣਾ ਕੇ ਕਰੋੜਾਂ ਡਾਲਰ ਦਾ ਟਰਾਂਸਪੋਰਟ ਫਰਾਡ ਕਰ ਰਿਹਾ ਸੀ। ਗ੍ਰਿਫਤਾਰ ਕੀਤੇ ਗਏ ਮੈਂਬਰਾਂ ਵਿੱਚ ਪਰਮਵੀਰ ਸਿੰਘ, ਹਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਧ ਸਿੰਘ, ਗੁਰਨੇਕ ਸਿੰਘ ਚੌਹਾਨ, ਵਿਕਰਮਜੀਤ ਸਿੰਘ, ਨਾਰਾਇਣ ਸਿੰਘ, ਵਿਕਰਮਜੀਤ ਸਿੰਘ, ਹਿੰਮਤ ਸਿੰਘ ਖਾਲਸਾ ਅਤੇ ਐਲਗਰ ਹਰਨਾਂਡੇਜ਼ ਦੇ ਨਾਮ ਸ਼ਾਮਿਲ ਨੇ। ਅਮਰੀਕੀ ਜਾਂਚ ਏਜੰਸੀ ਅਨੁਸਾਰ ਇਹ ਗਿਰੋਹ ਉੱਚ ਕੀਮਤ ਵਾਲਾ ਕਾਰਗੋ, ਜਿਵੇਂ ਇਲੈਕਟ੍ਰੋਨਿਕਸ ਅਤੇ ਬ੍ਰਾਂਡਡ ਕੱਪੜੇ, ਨਕਲੀ ਟਰਾਂਸਪੋਰਟ ਕੰਪਨੀਆਂ ਦੇ ਨਾਂ ਉੱਤੇ ਲਿਫਟ ਕਰਦਾ ਸੀ। ਸਿਸਟਮ ਬਹੁਤ ਸਾਦਾ ਪਰ ਖਤਰਨਾਕ ਸੀ। ਇਹ ਲੋਕ ਨਕਲੀ ਡੌਟ ਅਤੇ ਐਮਸੀ ਨੰਬਰਾਂ ਨਾਲ ਟਰਾਂਸਪੋਰਟ ਕੰਪਨੀਆਂ ਰਜਿਸਟਰ ਕਰਦੇ, ਟਰੱਕਾਂ ਰਾਹੀਂ ਕਾਰਗੋ ਲਿਫਟ ਕਰਦੇ, ਪਰ ਮੰਜ਼ਿਲ ਉੱਤੇ ਡਿਲੀਵਰੀ ਕਰਨ ਦੀ ਬਜਾਏ ਸਾਰਾ ਸਮਾਨ ਕਾਲੇ ਬਾਜ਼ਾਰ ਦੇ ਵਿੱਚ ਵੇਚ ਦਿੰਦੇ। ਜਾਂਚ ਦੇ ਅਨੁਸਾਰ ਇਹ fraud multi million dollar scale ਤੱਕ ਪਹੁੰਚ ਚੁੱਕਿਆ ਸੀ। ਫੈਡਰਲ ਏਜੰਸੀਆਂ ਨੇ ਕਿਹਾ ਹੈ ਕਿ ਜਾਂਚ ਹਾਲੇ ਵੀ ਜਾਰੀ ਹੈ ਅਤੇ ਸੰਭਾਵਨਾ ਹੈ ਕਿ ਇਸ ਗਰੋਹ ਦੇ ਹੋਰ ਲੋਕ ਵੀ ਜਲਦ ਹੀ ਕਾਬੂ ਆ ਸਕਦੇ ਨੇ। ਅਮਰੀਕਾ ਵਿੱਚ ਪੰਜਾਬੀ ਕਮਿਊਨਿਟੀ ਲਈ ਇਹ ਮਾਮਲਾ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹ ਗਿਰੋਹ ਕਾਫੀ ਸਮੇਂ ਤੋਂ ਟਰਾਂਸਪੋਰਟ ਇੰਡਸਟਰੀ ਨੂੰ ਵੀ ਆਪਣਾ ਨਿਸ਼ਾਨਾ ਬਣਾ ਰਿਹਾ ਸੀ। ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਅਮਰੀਕਾ ਤੋਂ, ਜਿੱਥੇ ਕਈ ਮਹੀਨਿਆਂ ਦੀ ਜਾਂਚ ਤੋਂ ਬਾਅਦ ਅਮਰੀਕੀ ਅਧਿਕਾਰੀਆਂ ਨੇ ਇੱਕ ਅੰਤਰਰਾਸ਼ਟਰੀ ਕਾਰਗੋ ਧੋਖਾਧੜੀ ਗਿਰੋਹ ਦਾ ਪਰਦਾਫਾਸ਼ ਕਰਦਿਆਂ 12 ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗਿਰੋਹ ਆਪਣੇ ਆਪ ਨੂੰ ਸਿੰਘ ਆਰਗੇਨਾਈਜੇਸ਼ਨ ਕਹਿੰਦਾ ਸੀ ਅਤੇ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਨੂੰ ਬੇਸ ਬਣਾ ਕੇ ਕਰੋੜਾਂ ਡਾਲਰ ਦਾ ਟਰਾਂਸਪੋਰਟ ਫਰਾਡ ਕਰ ਰਿਹਾ ਸੀ। ਗ੍ਰਿਫਤਾਰ ਕੀਤੇ ਗਏ ਮੈਂਬਰਾਂ ਵਿੱਚ ਪਰਮਵੀਰ ਸਿੰਘ, ਹਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਧ ਸਿੰਘ, ਗੁਰਨੇਕ ਸਿੰਘ ਚੌਹਾਨ, ਵਿਕਰਮਜੀਤ ਸਿੰਘ, ਨਾਰਾਇਣ ਸਿੰਘ, ਵਿਕਰਮਜੀਤ ਸਿੰਘ, ਹਿੰਮਤ ਸਿੰਘ ਖਾਲਸਾ ਅਤੇ ਐਲਗਰ ਹਰਨਾਂਡੇਜ਼ ਦੇ ਨਾਮ ਸ਼ਾਮਿਲ ਨੇ। ਅਮਰੀਕੀ ਜਾਂਚ ਏਜੰਸੀ ਅਨੁਸਾਰ ਇਹ ਗਿਰੋਹ ਉੱਚ ਕੀਮਤ ਵਾਲਾ ਕਾਰਗੋ, ਜਿਵੇਂ ਇਲੈਕਟ੍ਰੋਨਿਕਸ ਅਤੇ ਬ੍ਰਾਂਡਡ ਕੱਪੜੇ, ਨਕਲੀ ਟਰਾਂਸਪੋਰਟ ਕੰਪਨੀਆਂ ਦੇ ਨਾਂ ਉੱਤੇ ਲਿਫਟ ਕਰਦਾ ਸੀ। ਸਿਸਟਮ ਬਹੁਤ ਸਾਦਾ ਪਰ ਖਤਰਨਾਕ ਸੀ। ਇਹ ਲੋਕ ਨਕਲੀ ਡੌਟ ਅਤੇ MC ਨੰਬਰਾਂ ਨਾਲ ਟਰਾਂਸਪੋਰਟ ਕੰਪਨੀਆਂ ਰਜਿਸਟਰ ਕਰਦੇ, ਟਰੱਕਾਂ ਰਾਹੀਂ ਕਾਰਗੋ ਲਿਫਟ ਕਰਦੇ, ਪਰ ਮੰਜ਼ਿਲ ਉੱਤੇ ਡਿਲੀਵਰੀ ਕਰਨ ਦੀ ਬਜਾਏ ਸਾਰਾ ਸਮਾਨ ਕਾਲੇ ਬਾਜ਼ਾਰ ਦੇ ਵਿੱਚ ਵੇਚ ਦਿੰਦੇ। ਜਾਂਚ ਦੇ ਅਨੁਸਾਰ ਇਹ fraud multi million dollar scale ਤੱਕ ਪਹੁੰਚ ਚੁੱਕਿਆ ਸੀ। ਫੈਡਰਲ ਏਜੰਸੀਆਂ ਨੇ ਕਿਹਾ ਹੈ ਕਿ ਜਾਂਚ ਹਾਲੇ ਵੀ ਜਾਰੀ ਹੈ ਅਤੇ ਸੰਭਾਵਨਾ ਹੈ ਕਿ ਇਸ ਗਰੋਹ ਦੇ ਹੋਰ ਲੋਕ ਵੀ ਜਲਦ ਹੀ ਕਾਬੂ ਆ ਸਕਦੇ ਨੇ। ਅਮਰੀਕਾ ਵਿੱਚ ਪੰਜਾਬੀ ਕਮਿਊਨਿਟੀ ਲਈ ਇਹ ਮਾਮਲਾ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹ ਗਿਰੋਹ ਕਾਫੀ ਸਮੇਂ ਤੋਂ ਟਰਾਂਸਪੋਰਟ ਇੰਡਸਟਰੀ ਨੂੰ ਵੀ ਆਪਣਾ ਨਿਸ਼ਾਨਾ ਬਣਾ ਰਿਹਾ ਸੀ।